ਪੁਰਦਾਰਾ ਚ ਬੱਚਾ ਸਾਹਿਬ ਜੀ ਕਮੇਟੀ ਮੈਂ ਪ੍ਰਧਾਨ ਸਾਹਿਬ ਹੁੰਦਾ ਜੀ ਠੀਕ ਆ ਵੀਰ ਜੀ ਪਹਿਲੀ ਗੱਲ ਤੇ ਆਪਾਂ ਜਿਹੜਾ ਬੋਲਦੇ ਵੀ ਨਸ਼ੇ ਨੂੰ ਛੇਦੀ ਇੰਨਾ ਵੇ 8 ਦਿਨ ਸਾਡਾ ਮੇਲਾ ਚੱਲਦਾ ਤੁਹਾਨੂੰ ਪਤਾ ਵੀ ਮੇਲੇ ਚ ਭਜਨ ਅਠ ਭਾਬੇ ਆਪਣੇ ਆਪ ਹੀ ਕੰਮ ਕਰਾਈ ਜਾਂਦੇ ਆ ਆਪਾਂ ਜਿੰਨੀ ਵਾਧੂ ਬਾਬੇ ਦੇ ਚੜ੍ਹੋ ਚੜ੍ਹੋ ਵਾਦ ਕੇ ਆਪਾਂ ਕਰੀਦੀ ਹੈ ਸੇਵਾ ਅਭਾ ਮੇ ਰਖੀ ਅਰ ਗਿਆ ਵੀ ਕੱਲ ਐ ਬਾਬੇ ਦੇ ਮੇਲੇ ਦੇ ਕੱਲ ਮੈਚ ਹੋਇਆ ਇੱਥੇ ਸਾਡੇ ਬੈਂਕਿਆਂ ਦਾ ਤੇ ਪਿੰਡ ਬੈਂਕੀ ਕਲੱਬ ਦਾ ਤੇ ਪ੍ਰੀਤ ਕਲੱਬ ਦਾ ਠੀਕ ਹੈ ਜੀ ਉਹਦੇ ਵਿੱਚ ਗੱਲ ਇਹ ਹੋਈ ਆ ਵੀ ਜਦੋਂ ਅਸੀਂ ਇੱਥੋਂ ਸਮਾਪਤੀ ਕਰਕੇ ਗਏ ਆ ਦਵਾਨ ਹਾਲ ਦੀ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਉਹ ਆਇਆ ਨਹੀਂ ਏ ਕੰਮ ਮਨ ਬਥੇਰੇ ਜਾਣੇ ਪਉਦੇ ਤੁਹਾਨੂੰ ਪਤਾ ਜਿਹੜਾ ਜ਼ਿੰਮੇਵਾਰ ਬੰਦਾ ਆ ਅਸੀਂ ਜ਼ਿੰਮੇਵਾਰ ਤਾਂ ਨਹੀਂ ਕਰ ਸਕਦੇ ਬਾਪੇ ਤੋਂ ਬਿਨਾਂ ਜ਼ਿੰਮੇਵਾਰੀ ਵੀ ਨਹੀਂ ਨਿਭਦੀ ਉਹਨੂੰ ਸੇਵਾ ਮਿਲੀ ਇੱਥੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਤੇ ਆਪਾਂ ਸੇਵਾ ਕਰਦੇ ਆ ਠੀਕ ਆ ਜੀ ਉਥੇ ਜਿਹੜਾ ਕਰ ਆਪਣਾ ਦੀ ਏਕਮ ਨੇ ਨਹੀਂ ਆਉਣਾ ਏਕਮ ਨੇ ਮੈਂ ਪੁੱਛਿਆ ਭਲਵਾਨ ਨੂੰ ਵੀ ਏਕਮ ਨਹੀਂ ਆਉਣਾ ਕਹਿੰਦਾ ਵੀ ਨਹੀਂ ਏਕਮ ਨਹੀਂ ਆਉਣਾ ਚਲੋ ਕੋਈ ਨਹੀਂ ਆਗੇ ਜਿੰਨਾ ਆਉਣਾ ਕੋਈ ਗੱਲ ਨਹੀਂ ਫੇਰ ਦੂਜਾਂ ਦਾ ਏਕਮ ਨੇ ਆ ਤੇ ਜਮੈਂ ਏਕਮ ਕਿਉਂ ਮੈਂ ਤੁਹਾਨੂੰ ਪਤਾ ਕਿਉਂ ਨਹੀਂ ਆ ਆਹੋ ਜੀ ਆਪਣਾ ਭਲਵਾਨ ਇਹਨਾਂ ਨੂੰ ਖੇਡਣ ਦੇਂਦਾ ਚਲੋ ਮੈਂ ਇਹਨਾਂ ਨੂੰ ਪੁੱਛਿਆ ਵੀ ਮੈਂ ਆ ਉਹਦੇ ਨਾਲ ਗੱਲ ਹੋਈ ਜਿੱਦਨੇ ਉਹਨੂੰ ਕਹਿਆ ਸੀ ਨਾ ਅਸੀਂ ਮੈਂ ਕਿਹਾ ਸੀ ਭਵਾਨ ਨੇ ਕਿਹਾ ਵੀ ਅਸੀਂ ਭਵਾਨ ਜੀ ਤੈਨੂੰ ਸਾਈ ਦੇ ਦਈਏ ਕਹਿੰਦਾ ਨਹੀਂ ਭਵਾਨ ਜੀ ਸਾਈ ਨਹੀਂ ਤੇ ਭਵਾਨ ਬਰੰਦੀਪੁਰ ਕਹਿੰਦਾ ਵੀ ਮੈਂ ਨਹੀਂ ਪ੍ਰੀਤ ਦੇ ਸਾਹ ਖੇਡਣਾ ਸਾਨੂੰ ਨਹੀਂ ਪਤਾ ਕੀ ਕਾਦੇ ਵਾਸਤੇ ਨਹੀਂ ਖੇਡਣਾ ਅਸੀਂ ਉਹ ਗੱਲ ਨੂੰ ਨਹੀਂ ਲੈਂਦੇ ਨਾ ਮੈਟਰ ਮੁੜ ਕੇ ਆਂਦਾ ਵੀ ਅਸੀਂ ਕਹ ਤੇਰਾ ਇਲਾਕਾ ਹੈ ਨਵਾਂ ਉਠਿਆ ਕਿਦਾਂ ਭਵਾਨ ਨੂੰ ਪੁੱਛ ਲਾ ਹੋਰ ਕਿ ਟੀਮ ਵੱਲੋਂ ਤੈਨੂੰ ਖੜਾਣਾ ਕਹਿੰਦਾ ਚਲੋ ਮੈਂ ਖੇਡ ਲੂੰਗਾ ਵੀ ਮੈਂ ਤੁਸੀਂ ਟੀਮਾਂ ਕਹ ਦੋ ਤੇ ਮੈਂ ਖੇਡ ਲੂੰਗਾ ਚਲੋ ਇਹਦੇ ਕਹਾਂ ਤੇ ਅਸੀਂ ਆਪਣੀਆਂ ਜੋ ਆਪਣੇ ਮਰਜ਼ੀ ਦੀਆਂ ਟੀਮਾਂ ਕਹਿਤੀਆਂ ਵਾ ਕਿ ਮੈਂ ਕਹਿਤੀਆਂ ਦਾ ਮੁੜ ਕੇ ਇਹ ਪਹਿਲਵਾਨ ਕੇਂਦਰ ਨਾਲ ਦੀ ਗੱਲ ਹੋਈ ਆ ਵੀ ਪੰਜ ਪੰਜ ਪਕੇਟਾਂ ਪਹਿਲਵਾਨ ਨੇ ਤਾਂ ਉਹ ਮੁੰਡੇ ਹੋਰ ਮੈਂ ਤੇ ਕਰਦੇ ਉਹਨਾਂ ਵੀ ਕਿਹਾ ਵੀ ਭਾਂਜੀ ਪੁੱਛ ਲੋ ਸ਼ਾਂਤ ਪਹਿਲਵਾਨ ਦਾ ਹੋਰ ਵੀ ਕਿਸੇ ਨਾਲ ਹੋਵੇ ਪਹਿਲਵਾਨ ਫਰੰਦੀਪੁਰੇ ਦਾ ਵੀ ਕੋਈ ਗੱਲ ਬਾਤ ਹੋਵੇ ਕਿਸੇ ਨਾਲ ਵੀ ਨਾ ਖੇਡਣ ਫੁੱਟਾਂ ਦਾ ਆਹਦਾ ਕੋਈ ਨਹੀਂ ਮੈਂ ਪਹਿਲਵਾਨ ਨੂੰ ਕਹਿ ਦੂਗਾ ਜੀ ਮੇਰੇ ਇਲਾਕੇ ਮੈਂ ਖੇਡਣਾ ਵਾ ਠੀਕ ਆ ਜੀ ਉਹ ਮੁੜ ਕੇ ਤਾਂ ਆ ਵੀ ਪੰਜ ਸੱਤ ਦਿਨ ਰਹਿ ਗਏ ਤੇ ਪਹਿਲਵਾਨ ਕੋ ਆਉਂਦਾ ਵਾ ਉਥੇ ਜਿੰਮ ਚ ਆਪਣਾ ਭਵਾਨ ਇਹ ਨਾ ਇਹ ਕੰਮ ਆਉਂਦਾ ਆ ਤੇ ਉਹ ਆਂਦਾ ਭਵਾਨ ਜੀ ਇਦਾਂ ਨਾ ਕਰੋ ਸਾਡੀ ਟੀਮ ਚ ਰੋਲਾ ਰੋਲਾ ਜਾਂ ਪੈਂਦਾ ਵਾ ਕਿ ਉੱਥੇ ਤੂੰ ਨਹੀਂ ਖੇਡਣਾ ਤੇ ਭਵਾਨਾ ਚਲੋ ਤੇਰੀ ਮਰਜ਼ੀ ਆ ਵੀ ਪਰ ਇਹ ਆ ਵੀ ਭਵਾਨ ਨੂੰ ਵੇਖ ਲੈ ਪੁੱਛੀਏ ਫੇਰ ਵੀ ਮੰਨਤ ਕਰ ਲੈ ਭਵਾਨ ਦੀ ਵੀ ਚਲੋ ਖੇਡਣਾ ਦਾ ਮੇਰਾ ਇਲਾਕਾ ਵਾ ਅੱਛਾ ਸਾਡੇ ਪਿੰਡ ਦੇ ਵੀ ਆਪਣਾ ਮੰਜਵੀ ਸਿੱਖਾਂ ਦੇ ਮੁੰਡੇ ਸਾਡੇ ਆਪਣਾ ਹੀ ਕੰਮ ਧੰਦਾ ਕਰਦੇ ਆ ਆਪਾਂ ਉਹਨਾਂ ਨਾਲ ਖਰੀਦਾ ਵਾ ਉਹਨਾਂ ਵਿਚਾਰਾਂ 11000 ਰੁਪਏ ਦੇ ਇੱਕ ਕੱਪ ਬਣਾਇਆ ਵਾ ਉਹਨਾਂ ਵੀ ਮੈਨੂੰ ਆ ਕੇ ਪੁੱਛਿਆ ਫੇਰ ਜਿਆਦਾ ਲੱਗਾ ਵੀ ਅਹੀਂ ਸਨਮਾਨਤ ਕਰਨਾ ਵਾ ਤੇ ਆਇਆ ਕਿਉਂ ਨਹੀਂ ਆ ਫੇਰ ਮੈਂ ਪੁੱਛਿਆ ਤੇ ਪੁੱਛ ਜੋ ਫੇਰ ਬਹਾਂਦੇ ਆਂਦੇ ਵੀ ਭਲਵਾਨ ਫਰੰਦੀਪੁਰ ਕਹਿੰਦਾ ਵੀ ਨਹੀਂ ਜਾਣਾ ਹੁਣ ਭਲਵਾਨ ਫਰੰਦੀਪੁਰ ਹੀ ਇਤਾਂ ਗੱਲ ਹੀ ਤੇ ਤੂੰ ਵੀ ਜੱਟਿਆਂ ਦੇ ਆਪਾਂ ਵੀ ਸਾਦੇ ਜੱਟ ਹੀ ਆ ਠੀਕ ਹੈ ਜੀ ਤੇ ਆਪਾਂ ਨਾ ਕਿਹਨੂੰ ਵਾਅਦਾ ਘੱਟ ਕਰੀਏ ਤੇ ਨਾ ਆਪਾਂ ਬੋਲੀਏ ਇਹਨੂੰ ਪੁੱਛ ਲਾ ਵੀ ਇਹਨੂੰ ਕਹਿੰਦੇ ਹੈ ਸਾਈ ਲੇਲਾ ਤੇ ਤੂੰ ਖੇਡਣਾ ਫਰੰਦੀਪੁਰ ਇਹ ਆਂਦਾ ਹੈ ਵੀ ਪਲਵਾਨ ਕਹਿੰਦਾ ਉਹਨਾ ਟੀਮਾਂ ਨਾਲ ਨਹੀਂ ਖੇਡਣਾ ਸਾਡੀ ਥੋੜੀ ਐਚ ਕੋ ਗਲਤੀ ਆ ਇਹਨਾਂ ਨੂੰ ਪਿਓ ਪੁੱਤਾਂ ਨੂੰ ਇੱਥੇ ਸੱਦ ਲਾ ਜਿੱਥੇ ਮਰਜ਼ੀ ਆਂ ਅੱਜ ਰੋਜ਼ ਨੇ ਆ ਜੰਨੇ ਆ ਪੁੱਛਦੇ ਸਹੀ ਤੂੰ ਭਰਾਵਾ ਸਾਡੇ ਦੇ ਵਾਲੇ ਕਮੇਟੀਆਂ ਨਾਲ ਆਪਾਂ ਲੜਾਂ ਝਗੜਾਂਗੇ ਵੱਧ ਘੱਟ ਬੋਲਾਂਗੇ ਨਾ ਤੇ ਆਪਾਂ ਕਮੇਟੀਆਂ ਸਰੂ ਤੇ ਆਪਾਂ ਕਬੱਡੀ ਖੇਡਣ ਡਏ ਆ ਤੇ ਆਪਾਂ ਨੂੰ ਇਹ ਚੀਜ਼ਾਂ ਨਹੀਂ ਸੋਭਾ ਦੇਂਦੀਆਂ ਤੂੰ ਆਪਣਾ ਭਰਾ ਆ ਆਪਾਂ ਵੀ ਕਬੱਡੀ ਖੇਡੀ ਮਾੜੀ ਖੇਡੀ ਚੰਗੀ ਖੇਡੀ ਆ ਤੇ ਆਪਾਂ ਵੀ ਖੇਡੀ ਆ ਠੀਕ ਆ ਤੂੰ ਜਾਣਦਾ ਮੈਂ ਇਹਦਾ ਵੱਡਾ ਭਰਾ ਆ ਪਲਵਾਨ ਕੇਂਦਰ ਦਾ ਠੀਕ ਆ ਅਸੀਂ ਕਿਸੇ ਨਾਲ ਕੋਈ ਮਤ ਭੇਦ ਨਹੀਂ ਜਾਂ ਠੀਕ ਹੈ ਨਾ ਤੇ ਜੱਟ ਤੂੰ ਵੀ ਆ ਮੇਰਾ ਭਰਾ ਤੇ ਜੱਟ ਆਪਾਂ ਵੀ ਆ ਤੇ ਬਾਕੀ ਉਹ ਲੜਨ ਝਗੜਨ ਵਾਲੇ ਆਪਾਂ ਨਾ ਮੇਰਾ ਵੀਰ ਗੱਲ ਕਰੀਏ ਗੱਲ ਕਰੀਏ ਉਹ ਜਿਹੜੀ ਬੰਦੀ ਆ ਸਾਨੂੰ ਦੱਸ ਦੇ ਟਾਈਮ ਕਿੱਥੇ ਅਸੀਂ ਆਈਏ ਜਾਂ ਤੂੰ ਆ ਇਹਨਾਂ ਨੂੰ ਮਾ ਇਹਨਾਂ ਪਿਓ ਪੁੱਤਾਂ ਨੂੰ ਭਾਲਾ ਸੌਂ ਖਵਾ ਲੈ ਇਹਨਾਂ ਨੂੰ ਪੁੱਛਿਆ ਨਹੀਂ ਵੀ ਤੂੰ ਸਾਈ ਲੈਲਾ ਇਹਨੇ ਆਪ ਪਲਵਾਨ ਨੂੰ ਕਿਹਾ ਉਥੇ ਜਿੰਮ ਚੋਂ ਵੀ ਵੀਡੀਓ ਹੜ ਕੋ ਪ੍ਰੂਫ ਵੀ ਹੈ ਗਈ ਇਹਦੇ ਗੁੱਪ ਪਲਵਾਨ ਦੇ ਕੋਟੇ ਵੀ ਫੰਡ ਆਈ ਜਾਂ ਨੂੰ ਲੋੜ ਪਈ ਤੇ ਉਹ ਵੀ ਪਾਉਣੇ ਹੁਣ ਵੀ ਇਹਨੂੰ ਸਵੇਰੇ ਪੁੱਛਾਈ ਵੀ ਤੂੰ ਪਲਵਾਨ ਨਾਲ ਗੱਲ ਕਰ ਲੈ ਜਾਂ ਛੋਟਾ ਕਲੀਪ ਆ ਦੇ ਭਵਾਂ ਜੀ ਮੇਰੇ ਕੋ ਮੈਂ ਜਿੱਦਾਂ ਮਰਜੀ ਆ ਮੇਰੇ ਕੋ ਨਹੀਂ ਸਮਝਾਈ ਮੈਂ ਆ ਕੇ ਬੈਠਾ ਨਹੀਂ ਆਇਆ ਕਿ ਨਾ ਪਰਵਾਨੋਂ ਦੀ ਗਲਤੀ ਆ ਨਾ ਕਮੇਟੀ ਦੀ ਚਲੋ ਮੇਰੀ ਗਲਤੀ ਸੀ ਠੀਕ ਆ ਇਹਨੂੰ ਸਮਝਾਇਆ ਵੀ ਆ ਇਹ ਨਹੀਂ ਸਮਝਾ ਪਰ ਭਵਾਨ ਜੀ ਆਪਾਂ ਸੋਚੀਏ ਸਮਝੀਏ ਆਪਾਂ ਕਿਸ ਨੂੰ ਗਲਤ ਮਲਤ ਨਾ ਬੋਲੀਏ ਨਾ ਕੋ ਗੱਲਬਾਤ ਕਰੀਏ ਇਹਨੂੰ ਬਾਓ ਜਿਹੜਾ ਸਾਨੂੰ ਬੁਰਿਆਂ ਬਣਾਉਂਦਾ ਕੱਲ ਨੂੰ ਤੁਸੀਂ ਦੂਜੀਆਂ ਕਮੇਟੀਆਂ 'ਚ ਵੀ ਜਾਂਦੇ ਆਉਂਦੇ ਜਰੋਜ ਠੀਕ ਆ ਜੀ ਕਮੈਂਟਾਂ ਵਾਲੇ ਕਮੈਂਟ ਮੇਰੇ ਭਰਾਵਾਂ ਕਰੀ ਜਾਣਾ ਮਾੜਾ ਕਹੀ ਜੋ ਹੋਰ ਗਾਲਾਂ ਕੱਢੋ ਚਾਰੋਂ ਨਹੀਂ ਗੱਲ ਪਰ ਹਰ ਬੰਦੇ ਦਾ ਜਿੱਦਨ ਕੋਈ ਦੇਣ ਟਾਈਮ ਹੁੰਦਾ ਨਾ ਹਰ ਬੰਦਾ ਆਪਣੇ ਜੋਗਾ ਹੁੰਦਾ ਠੀਕ ਆ ਮੇਰਾ ਬੇਨਤੀ ਇਹ ਆ ਪਹਿਲਵਾਨਾ ਗਾੜੀ ਵੀ ਤੇ ਹੋਰ ਸੱਜਣਾ ਮਿੱਤਰਾ ਗਾੜੀ ਵੀ ਵੀ ਆਪਾਂ ਬਹਿ ਕੇ ਇਹਨੂੰ ਸੋਲੂਸ਼ਨ ਹੱਲ ਕਰ ਲਈਏ ਇਹਨੂੰ ਕੱਢ ਲਈਏ ਫੇ ਪਹਿਲਵਾਨ ਤੂੰ ਗਲਤ ਕਰਕੇ ਸਾਨੂੰ ਪਹਿਲਵਾਨ ਫਰੰਦੀਪੋਰੀ ਨੂੰ ਗਲਤ ਕਹਿਣਾ ਤੇ ਸਾਡੇ ਪਹਿਲਵਾਨ ਕੇਂਦਰ ਤੋਂ ਵੀ ਗਲਤ ਹੋਣ ਰਿਆ ਸਾਡੀ ਗੁਰੂ ਘਰ ਦੀ ਕਮੇਟੀ ਵੀ ਗਲਤ ਹੋਣ ਰਹੀ ਠੀਕ ਆ ਇਹਦਾ ਸੋਲੂਸ਼ਨ ਕੱਢੀਏ ਇਹਦਾ ਅਸਰ ਮਾੜਾ ਪਊਗਾ ਉਹ ਨਹੀਂ ਗੱਲ ਕੋਈ ਭਵਾਂਜੀ ਇਹ ਨਹੀਂ ਗੱਲ ਇਹਨਾਂ ਕਹੀ ਜਾਣਾ ਲੋਕਾਂ ਨੇ ਕੋਣੋ ਕੋ ਕਹੀ ਜਾਣਾ ਪਰ ਸਾਨੂੰ ਜਾ ਕੇ ਸਟੇਡੀਅਮ ਦੇ ਵਿੱਚ ਗਏ ਆ ਸਾਨੂੰ ਪੁੱਛਿਆ ਗਿਆ ਸਪੈਸ਼ਲ ਜਿਨ੍ਹਾਂ ਨੂੰ ਸਨਮਾਨਤ ਕਰਨਾ ਉਹਨਾਂ ਪੁੱਛਿਆ ਤੇ ਫੇਰ ਆਪਾਂ ਲੋਸਮੈਂਟ ਕੀਤੀ ਆ ਉਹ ਚਹੀਂ ਰਾਈਟ ਆ ਤੇ ਉਹ ਚਾਹੀਦਾ ਵੀ ਇਹ ਨਹੀਂ ਗੱਲ ਇਹਨੂੰ ਵੀ ਪਤਾ ਲੱਗਦਾ ਠੀਕ ਹਾਂਜੀ ਅਰ ਜੀ ਤੁਹਾਨੂੰ ਬੇਨਤੀ ਇਹ ਆ ਹੱਥ ਜੋੜ ਕੇ ਮੇਰੀ ਭਰਾ ਆ ਤੁਹਾਡਾ ਇੱਕ ਸੇਵਾ ਮਿਲੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਅਜੰਦੇਵ ਪਾਤਸ਼ਾਹ ਦੀ නුපදී හස්ටිකටිව ඩිහන.